ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਲੱਗੇ ਆ ਸਵੇਰੇ ਸਵੇਰੇ ਪਰੌਂਠੇ ਬਣਾਉਣ। ਦੇਖੋ ਕਿੰਨੇ ਸੌਫਟ ਸੌਫਟ ਪਰੌਂਠੇ ਨੇ, ਨਰਮ ਨਰਮ। ਬਣਾਉਂਦੇ ਹੁੰਦੇ ਜੀ ਪਰੌਂਠੇ ਬਿਨਾਂ ਰਿਫਾਈਂਡ, ਬਿਨਾਂ ਘਿਓ ਤੇ ਬਿਨਾਂ ਸਰੋਂ ਦਾ ਤੇਲ ਵਰਤੇ। ਕਈ ਸਰੋਂ ਦੇ ਤੇਲ 'ਚ ਵੀ ਬਣਾਉਂਦੇ ਨੇ, ਆਪਾਂ ਇਹਨਾਂ ਸਭ ਤੋਂ ਬਗੈਰ ਬਣਾਉਂਦੇ ਆ ਪਰੌਂਠੇ। ਦੇਖੋ ਕਿੰਨੇ ਸੌਫਟ ਸੌਫਟ ਨੇ, ਨਾਲੇ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਨਰਮ ਰਹਿੰਦੇ ਨੇ ਇਹ, ਜਦੋਂ ਬੱਚੇ ਸਕੂਲ ਜਾਂਦੇ ਨੇ, ਲੈ ਕੇ ਜਾਂਦੇ ਨੇ। ਤੇ ਆਪਾਂ ਤੁਹਾਨੂੰ ਦੱਸਦੇ ਆਪਾਂ ਕਿਸ ਚੀਜ਼ ਦੇ ਪਰੌਂਠੇ ਬਣਾਉਂਦੇ ਆ ਤੇ ਨਾਲੇ ਆਪਣੇ ਸਿਹਤ ਲਈ ਫਾਇਦੇਮੰਦ ਨੇ ਇਹ। ਤੁਹਾਨੂੰ ਪਤਾ ਹੀ ਹੈ ਰਿਫਾਇੰਡ ਆਪਣੇ ਸਿਹਤ ਲਈ ਹੈ ਨਾ ਕਿੰਨਾ ਮਾੜਾ ਹੈ ਜੇ ਆਪਾਂ ਉਹਨੂੰ ਵਰਤਦੇ ਹਾਂ ਡੇਲੀ। ਹੁਣ ਪਰੌਂਠੇ ਤਾਂ ਆਪਾਂ ਜੀ ਦੇਖੋ ਬਣਾਉਂਦੇ ਹੀ ਆ ਹੈ ਨਾ, ਡੇਲੀ ਬਣਾਉਣੇ ਪੈਂਦੇ ਆ, ਜਾਂ ਤਾਂ ਬੱਚਿਆਂ ਦੇ ਟਿਫਨ ਲਈ ਜਾਂ ਫਿਰ ਜਦੋਂ ਘਰੇ ਹੈ ਨਾ ਮੰਗਦੇ ਨੇ ਬੱਚੇ ਖਾਣ ਵਾਸਤੇ, ਉਦੋਂ ਪਰੌਂਠੇ ਬਣਾਉਂਦੇ ਆ। ਤੁਸੀਂ ਵੀ ਇਸ ਚੀਜ਼ ਦੇ ਪਰੌਂਠੇ ਬਣਾਇਆ ਕਰੋ ਤੇ ਸਿਹਤਮੰਦ ਰਹੋਗੇ ਖਾ ਕੇ ਰਿਫਾਇੰਡ ਤੋਂ ਬਗੈਰ। ਤੁਹਾਨੂੰ ਦਿਖਾਉਂਦੇ ਆ ਉਹ ਕਿਹੜੀ ਚੀਜ਼ ਹੈ ਜਿਹਦੇ ਨਾਲ ਮੈਂ ਪਰੌਂਠੇ ਬਣਾਉਂਦੇ ਆ। ਲਓ ਜੀ, ਇਹ ਹੈ ਉਹ ਚੀਜ਼। ਲਓ ਜੀ, ਇਹ ਹੈਗਾ ਜੀ ਆਪਣੇ ਕੋਲ ਤਾਜ਼ਾ ਮੱਖਣ, ਮਲਾਈ ਦੇ ਵਿੱਚੋਂ ਕੱਢਿਆ, ਜਿਹੜੀ ਆਪਣੇ ਮਲਾਈ ਇਕੱਠੀ ਕਰੀ ਹੁੰਦੀ ਆ ਉਹਦੇ ਵਿੱਚੋਂ ਬਣਾਇਆ ਇਹ ਤਾਜ਼ਾ ਤਾਜ਼ਾ ਮੱਖਣ। ਤੇ ਆਪਾਂ ਡੇਲੀ ਜਦੋਂ ਵੀ ਬੱਚਿਆਂ ਨੂੰ ਟਿਫਨ ਦੇ ਵਿੱਚ ਜਾਂ ਘਰੇ ਬੱਚੇ ਹੈ ਨਾ ਪਰੌਂਠੇ ਮੰਗਦੇ ਨੇ ਤਾਂ ਇਸੇ ਚੀਜ਼ ਦੇ ਮੈਂ ਬਣਾ ਕੇ ਦਿੰਦੀ ਹਾਂ। ਮੈਂ ਕਦੇ ਵੀ ਰਿਫਾਇੰਡ ਦੇ ਜਾਂ ਸਰ੍ਹੋਂ ਦੇ ਤੇਲ ਜਾਂ ਘਿਓ ਦੇ ਵਿੱਚ ਪਰੌਂਠੇ ਨਹੀਂ ਬਣਾ ਕੇ ਦਿੱਤੇ ਹੈਗੇ ਬੱਚਿਆਂ ਨੂੰ, ਤੇ ਇਸੇ ਇਸੇ ਵਿੱਚ ਬਣਾ ਕੇ ਦਿੰਦੀ ਹੁੰਦੀ ਹਾਂ ਮੱਖਣ ਦੇ ਵਿੱਚ। ਨਾਲੇ ਸਿਹਤ ਵਧੀਆ ਰਹਿੰਦੀ ਹੈ ਇਸ ਨੂੰ ਖਾ, ਇਸ ਦੇ ਬਣੇ ਹੋਏ ਪਰੌਂਠੇ ਖਾ ਕੇ ਮੱਖਣ ਦੇ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿੰਨੇ ਵਧੀਆ ਪਰੌਂਠੇ ਬਣਦੇ ਨੇ। ਲਓ ਜੀ, ਆਪਾਂ ਨੇ ਵੇਲ ਕੇ ਪਰੌਂਠਾ ਇੱਕ ਹੋਰ ਬਣਾ ਕੇ ਪਾਤਾ ਤਵੇ ਤੇ, ਤੇ ਵਿੱਚ ਵੀ ਨੂਣ ਪਾ ਕੇ ਤੇ ਮੱਖਣ ਲਾਤਾ ਆਪਾਂ ਨੇ ਇਹਦੇ ਵਿੱਚ, ਤੇ ਹੁਣ ਇਹਨੂੰ ਪਕਾਵਾਂਗੇ। ਬਹੁਤ ਵਧੀਆ ਨਰਮ ਨਰਮ ਪਰੌਂਠੇ ਬਣਦੇ ਨੇ ਮੱਖਣ ਦੇ ਨਾਲ, ਸੌਫਟ ਸੌਫਟ, ਖਾਣ 'ਚ ਵੀ ਸਵਾਦ ਹੁੰਦੇ ਆ। ਸਭ ਤੋਂ ਬੜੀ ਗੱਲ ਕਿ ਆਪਣੇ ਲਈ ਇਹ ਸਿਹਤ ਲਈ ਫਾਇਦੇਮੰਦ ਨੇ, ਕੋਈ ਵੀ ਨੁਕਸਾਨ ਨਹੀਂ ਕਰਦੇ ਹੈਗੇ ਆਪਣੀ ਸਿਹਤ ਨੂੰ, ਜਿਹੜੇ ਆਪਾਂ ਮੱਖਣ ਦੇ ਵਿੱਚ ਪਰੌਂਠੇ ਬਣਾਉਂਦੇ ਆ। ਨਾਲੇ ਤਾਜ਼ਾ ਮੱਖਣ, ਆਪਾਂ ਨੂੰ ਪਤਾ ਆਪਾਂ ਨੇ ਖੁਦ ਤਿਆਰ ਕਰਿਆ ਇਹ। ਜੇ ਆਪਾਂ ਰਿਫਾਇੰਡ ਲੈ ਕੇ ਆਉਂਦੇ ਹਾਂ ਬਾਹਰੋਂ, ਤੁਹਾਨੂੰ ਪਤਾ ਕੀ ਪਤਾ ਹੁਣ ਕਿਸ ਚੀਜ਼ ਤੋਂ ਬਣਦਾ ਹੈ। ਸਭ ਕਹਿੰਦੇ ਆ ਵੀ ਰਿਫਾਇੰਡ ਦੀ ਵਰਤੋਂ ਨਾ ਕਰੋ। ਲਓ ਜੀ, ਇਸ ਤਰ੍ਹਾਂ ਮੱਖਣ ਨੂੰ ਪਰੌਂਠੇ ਤੇ ਲਾ ਕੇ ਸੇਕ ਲਾਂਗੇ ਦੋਨੋਂ ਪਾਸੇ। ਤਾਜ਼ਾ ਤਾਜ਼ਾ ਮੱਖਣ, ਬਹੁਤ ਵਧੀਆ ਪਰੌਂਠੇ ਬਣਦੇ ਆ।
ਲਓ ਜੀ, ਆਪਣਾ ਪਰੌਂਠਾ ਬਣ ਕੇ ਹੋ ਗਿਆ ਤਿਆਰ ਤੇ ਰੱਖਦੇ ਹਾਂ ਜੀ ਇਹਨੂੰ ਟਿਫਨ ਦੇ ਵਿੱਚ ਤੇ ਬਾਅਦ ਚ ਬੱਚਿਆਂ ਨੂੰ ਦਿੰਦੇ ਆ ਗਰਮਾ ਗਰਮ ਖਾਣ ਨੂੰ। ਦੇਖੋ ਕਿੰਨਾ ਵਧੀਆ ਬਣੇ ਨੇ। ਤੇ ਲਓ ਜੀ, ਜੇਕਰ ਤੁਹਾਨੂੰ ਅੱਜ ਦੀ ਟਿਪਸ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਹੋਰ ਟਿਪਸ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।